ਬਾਈ ਜੀ, ਪਿੰਡ ਦਾਤੇਵਾਸ ਦੇ ਵਿੱਚ, ਜ਼ਿਲ੍ਹਾ ਮਾਨਸਾ, ਅੱਜ ਬਿੱਟੂ ਡੇਅਰੀ ਫਾਰਮ ਆ ਨਾ, ਵਿਚਾਰਾ ਵਧੀਆ ਕੰਮ ਕਰਦਾ ਨਾ, ਫਾਰਮਿੰਗ ਦਾ ਕੰਮ ਕਰਦਾ, ਤੇ ਉਹਦੇ ਅੱਜ ਬਈ ਦੁੱਖਾਂ ਦਾ ਜਿਹੜਾ ਪਹਾੜ ਡਿੱਗਿਆ ਨਾ ਬਈ, ਮੱਝਾਂ ਗਾਵਾਂ ਸੂਣ ਵਾਲੀਆਂ ਕੁਛ ਸੂਈਆਂ ਸੂਈਆਂ ਹੋਈ ਸੀ ਨਾ, ਤੇ ਲਗਾਤਾਰ ਮੀਂਹ ਪੈਣ ਦੇ ਕਾਰਨ ਜਿਹੜੇ ਬਰਾਂਡੇ ਸੀਗੇ, ਛੱਤਾਂ ਸੀ ਕਮਜ਼ੋਰ ਹੋ ਗਈਆਂ।
ਬਹੁਤ ਨੁਕਸਾਨ ਹੋ ਗਿਆ ਬਾਈ ਦੇ ਹਨਾ।
ਕੁਦਰਤ ਦਾ ਕਹਿਰ ਕਹਿ ਦਈਏ ਆਪਾਂ ਨਾ, ਉਹ ਦੁੱਖਾਂ ਦਾ ਪਹਾੜ ਬਣ ਕੇ ਡਿੱਗਿਆ ਬਾਈ ਦੇ, ਕਿਉਂਕਿ ਪਹਿਲਾਂ ਵੀ ਗਰੀਬੀ ਸੀ ਹਨਾ। ਚਲੋ ਹਰੇਕ ਦਾ ਹੁੰਦਾ ਨਾ ਵੀ। ਆਹ ਦੇਖ ਲਓ ਹਾਲਾਤ ਅੱਜ, ਤੇ ਸੂਣ ਵਾਲੀਆਂ ਗਾਵਾਂ ਕੁਝ ਸੂਈਆਂ ਵੀ ਗਈਆਂ ਗਈਆਂ ਸੀ ਨਾ। ਤੇ ਬਈ ਆਪਾਂ ਅਪੀਲ ਕਰਦੇ ਹਾਂ, ਮਦਦ ਮੰਗਦੇ ਹਾਂ ਨਾ ਸਰਕਾਰ ਤੋਂ ਵੀ ਬਾਈ ਨੂੰ ਕੁਛ ਨਾ ਕੁਝ ਆਰਥਿਕ ਮਦਦ ਕੀਤੀ ਜਾਵੇ ਨਾ, ਕਿਉਂਕਿ ਵੀ ਦੁੱਖਾਂ ਦੀ ਘੜੀ ਆ, ਕੁਦਰਤੀ ਹੋ ਗਿਆ ਨਾ, ਕਿਉਂਕਿ ਲਗਾਤਾਰ ਮੀਂਹ ਪਈ ਜਾਂਦੇ ਨੇ, ਤੁਹਾਨੂੰ ਪਤਾ ਹੀ ਹੈ, ਕਈ ਘਰ ਹੜ੍ਹਾਂ 'ਚ ਆ ਗਏ ਆ ਹਨਾ। ਤੇ ਆਹ ਦੇਖ ਲਓ ਬਈ, ਹਾਲਾਤ ਜਮਾਂ ਐਨ ਨਾਜ਼ੁਕ ਨੇ ਬਈ ਪੂਰੇ।